ਘਰ ਵਾਲੇ ਕੱਲ੍ਹ ਦੇ ਗਏ ਨੇ ਬਾਹਰ ਕਿਤੇ ਤੇ ਉਹ ਘਰ ਸੀ ਬੰਦ ਪਿਆ ਹੋਇਆ ਤੇ ਸਾਨੂੰ ਪਤਾ ਲੱਗਾ ਵੀ ਅਸੀਂ ਆਂਢ ਗੁਆਂਢ ਤੋਂ ਆਏ ਹਾਂ, ਪਤਾ ਲੱਗਾ ਵੀ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਇਸ ਕਰਕੇ ਸਾਰੇ ਇਕੱਠੇ ਹੋਏ ਆ। ਇਕੱਠੇ ਹੋ ਕੇ ਫਾਇਰ ਬ੍ਰਿਗੇਡ ਸੱਦੀ ਤੇ ਹੁਣ ਅੱਗ ਬੁਝਾਉਂਦੇ ਪਏ ਆ ਜੀ।
ਪਤਾ ਲੱਗਾ ਵੀ ਅੱਗ ਲੱਗੀ ਗਈ ਸੀ?
ਪਤਾ ਨਹੀਂ ਕਿਸ ਕਾਰਨ ਲੱਗ ਸਕਦੀ ਹੋ।
ਧਮਾਕਾ ਵੀ ਹੋਇਆ ਸੀ ਕਿ ਨਹੀਂ?
ਧਮਾਕੇ ਦਾ ਨਹੀਂ ਪਤਾ ਲੱਗਾ ਜੀ ਫਿਲਹਾਲ।
ਤੇ ਸਿਲੰਡਰ ਵਗੈਰਾ ਜਾਂ ਹੋਰ
ਨਹੀਂ, ਸਿਲੰਡਰ ਕੱਢ ਲਏ ਸਨ, ਉਸ ਤੋਂ ਪਹਿਲਾਂ ਹੀ ਕੱਢ ਲਏ ਸਨ।
ਅੱਗ ਦਾ ਜਾਣੀ ਕਿ ਕੋਈ?
ਨਹੀਂ ਜੀ, ਫਿਲਹਾਲ ਅੱਗ ਦਾ ਕੁਝ ਪਤਾ ਨਹੀਂ ਲੱਗਾ। ਹੋ ਸਕਦਾ ਸ਼ਾਇਦ ਕੋਈ ਸਪਾਰਕ ਹੋ ਗਿਆ ਹੋਵੇ ਤੇ ਕੀ ਸੀ ਵੀ ਘਰ ਸੋਫੇ ਪਏ ਨੇ ਜਾਂ ਗੱਦੇ ਪਏ ਸਨ, ਬੈੱਡ ਬੁੱਡ ਪਏ ਸਨ, ਸਾਰਾ ਕੁਝ ਸਮਾਨ ਪਿਆ ਸੀ, ਉਹ ਲਗਭਗ ਸੜ ਚੁੱਕਾ ਹੈ ਤੇ ਹੁਣ ਦੇਖਦੇ ਆ ਵੀ ਅੱਗ ਬੁਝਦੀ, ਉਸ ਤੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ ਜੀ।
ਸਾਨੂੰ ਇਤਲਾਹ ਮਿਲੀ ਸੀਗੀ ਕਿ ਮਥੁਰਾ ਨਗਰ ਦੇ ਕੋਲ ਆਪਣੇ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਉਸੇ ਟਾਈਮ ਇੱਕ ਸਬ ਸਟੇਸ਼ਨ ਦਾਦਾ ਕਲੋਨੀ ਤੋਂ ਗੱਡੀ ਕਢਾਈ। ਉਸ ਤੋਂ ਬਾਅਦ ਦੂਜੀ ਗੱਡੀ ਸਾਡੀ ਨਾਲ ਹੀ ਆਪਣਾ ਦਮੋਰੀਆ ਪੁਲ ਤੋਂ ਆ ਗਈ ਹੈ। ਮੌਕੇ ਤੇ ਆ ਕੇ ਦੇਖਿਆ, ਇੱਕ ਘਰ ਦੇ ਵਿੱਚ ਅੱਗ ਲੱਗੀ ਹੋਈ ਸੀਗੀ, ਜਿਸ ਨੂੰ ਸਾਡੇ ਫਾਇਰ ਫਾਈਟਰਾਂ ਨੇ ਪੂਰੀ ਮੁਸ਼ੱਕਤ ਦੇ ਨਾਲ ਕਾਬੂ ਕਰ ਲਿਆ।
ਅੱਗ ਲੱਗਣ ਦਾ ਕਾਰਨ ਪਤਾ ਲੱਗਾ ਤੁਹਾਨੂੰ?
ਅੱਗ ਲੱਗਣ ਦਾ ਕਾਰਨ ਜੀ ਦੇਖੋ, ਘਰ ਕੋਈ ਵੀ ਨਹੀਂ ਸੀਗਾ ਔਰ ਸਾਨੂੰ ਇਸ ਬਾਰੇ ਕੋਈ ਮਾਲਕਾਂ ਵੱਲੋਂ ਵੀ ਜਾਣਕਾਰੀ ਨਹੀਂ ਆਈ। ਜੋ ਸਾਨੂੰ ਲੱਗਦਾ ਹੈ ਕਿ ਸ਼ਾਰਟ ਸਰਕਟ ਦੇ ਕਰਕੇ, ਕਿਉਂਕਿ ਪੀਵੀਸੀ ਹੋਈ ਪਈ ਸੀ ਔਰ ਪੀਵੀਸੀ ਨੇ ਅੱਗ ਜਲਦੀ ਪਕੜ ਲਈ, ਜਿਸ ਕਰਕੇ ਇੰਨੀ ਅੱਗ ਇੱਕਦਮ ਫੈਲ ਗਈ।
ਕੋਈ ਨੁਕਸਾਨ ਸਰ ਕਿੰਨਾ ਕੁ?
ਨਹੀਂ ਜੀ, ਕੋਈ ਜਾਨੀ ਨੁਕਸਾਨ ਨਹੀਂ ਹੈ, ਮਾਲੀ ਨੁਕਸਾਨ ਤੇ ਹੈ ਹੀ ਹੈ ਜੋ ਉਹਨਾਂ ਦਾ ਨੁਕਸਾਨ ਹੋਇਆ ਵਾ। ਅੰਦਰ ਦੋ ਸਿਲੰਡਰ ਪਏ ਸੀਗੇ, ਉਹ ਵੀ ਮਹੱਲੇ ਵਾਲਿਆਂ ਨੇ ਤੇ ਫਾਇਰ ਬ੍ਰਿਗੇਡ ਨੇ ਹਿੰਮਤ ਕਰਕੇ ਬਾਹਰ ਕੱਢ ਲਏ ਸੀਗੇ। ਭਰੇ ਹੋਏ ਸਿਲੰਡਰ ਸੀਗੇ, ਉਹਨਾਂ ਨੂੰ ਵੀ ਉਹਨਾਂ ਨੇ ਸੇਫਟੀ ਨਾਲ ਕਰ ਲਿਆ ਔਰ ਸਾਰਾ ਅੱਗ ਨੂੰ ਕੰਟਰੋਲ ਕਰ ਲਿੱਤਾ ਗਿਆ।
ਕਿੰਨੇ ਗੱਡੀਆਂ ਲੱਗੀਆਂ ਸਰ ਆਪਣੀਆਂ?
ਆਪਣੀਆਂ ਤਕਰੀਬਨ ਦੋ ਤਿੰਨ ਗੱਡੀਆਂ ਲੱਗੀਆਂ ਜੀ। ਇੱਕ ਗੱਡੀ ਪਹਿਲਾਂ ਲੱਗੀ ਸੀ, ਉਸ ਤੋਂ ਬਾਅਦ ਇੱਕ ਦਾ ਪਾਣੀ ਕਰਕੇ ਤੇ ਇੱਕ ਦਾਦਾ ਕਲੋਨੀ ਤੋਂ ਆ ਕੇ ਤਿੰਨ ਗੱਡੀਆਂ ਦੇ ਆਸ-ਪਾਸ ਗੱਡੀਆਂ ਲੱਗ ਗਈਆਂ ਸਾਡੀ।
ਘਰ ਵਾਲੇ ਕੱਲ੍ਹ ਦੇ ਗਏ ਨੇ ਬਾਹਰ ਕਿਤੇ ਤੇ ਉਹ ਘਰ ਸੀ ਬੰਦ ਪਿਆ ਹੋਇਆ ਤੇ ਸਾਨੂੰ ਪਤਾ ਲੱਗਾ ਵੀ ਅਸੀਂ ਆਂਢ ਗੁਆਂਢ ਤੋਂ ਆਏ ਹਾਂ, ਪਤਾ ਲੱਗਾ ਵੀ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਇਸ ਕਰਕੇ ਸਾਰੇ ਇਕੱਠੇ ਹੋਏ ਆ। ਇਕੱਠੇ ਹੋ ਕੇ ਫਾਇਰ ਬ੍ਰਿਗੇਡ ਸੱਦੀ ਤੇ ਹੁਣ ਅੱਗ ਬੁਝਾਉਂਦੇ ਪਏ ਆ ਜੀ।
ਪਤਾ ਲੱਗਾ ਵੀ ਅੱਗ ਲੱਗੀ ਗਈ ਸੀ?
ਪਤਾ ਨਹੀਂ ਕਿਸ ਕਾਰਨ ਲੱਗ ਸਕਦੀ ਹੋ।
ਧਮਾਕਾ ਵੀ ਹੋਇਆ ਸੀ ਕਿ ਨਹੀਂ?
ਧਮਾਕੇ ਦਾ ਨਹੀਂ ਪਤਾ ਲੱਗਾ ਜੀ ਫਿਲਹਾਲ।
ਤੇ ਸਿਲੰਡਰ ਵਗੈਰਾ ਜਾਂ ਹੋਰ
ਨਹੀਂ, ਸਿਲੰਡਰ ਕੱਢ ਲਏ ਸਨ, ਉਸ ਤੋਂ ਪਹਿਲਾਂ ਹੀ ਕੱਢ ਲਏ ਸਨ।
ਅੱਗ ਦਾ ਜਾਣੀ ਕਿ ਕੋਈ?
ਨਹੀਂ ਜੀ, ਫਿਲਹਾਲ ਅੱਗ ਦਾ ਕੁਝ ਪਤਾ ਨਹੀਂ ਲੱਗਾ। ਹੋ ਸਕਦਾ ਸ਼ਾਇਦ ਕੋਈ ਸਪਾਰਕ ਹੋ ਗਿਆ ਹੋਵੇ ਤੇ ਕੀ ਸੀ ਵੀ ਘਰ ਸੋਫੇ ਪਏ ਨੇ ਜਾਂ ਗੱਦੇ ਪਏ ਸਨ, ਬੈੱਡ ਬੁੱਡ ਪਏ ਸਨ, ਸਾਰਾ ਕੁਝ ਸਮਾਨ ਪਿਆ ਸੀ, ਉਹ ਲਗਭਗ ਸੜ ਚੁੱਕਾ ਹੈ ਤੇ ਹੁਣ ਦੇਖਦੇ ਆ ਵੀ ਅੱਗ ਬੁਝਦੀ, ਉਸ ਤੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ ਜੀ।
ਸਾਨੂੰ ਇਤਲਾਹ ਮਿਲੀ ਸੀਗੀ ਕਿ ਮਥੁਰਾ ਨਗਰ ਦੇ ਕੋਲ ਆਪਣੇ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਉਸੇ ਟਾਈਮ ਇੱਕ ਸਬ ਸਟੇਸ਼ਨ ਦਾਦਾ ਕਲੋਨੀ ਤੋਂ ਗੱਡੀ ਕਢਾਈ। ਉਸ ਤੋਂ ਬਾਅਦ ਦੂਜੀ ਗੱਡੀ ਸਾਡੀ ਨਾਲ ਹੀ ਆਪਣਾ ਦਮੋਰੀਆ ਪੁਲ ਤੋਂ ਆ ਗਈ ਹੈ।
ਮੌਕੇ ਤੇ ਆ ਕੇ ਦੇਖਿਆ, ਇੱਕ ਘਰ ਦੇ ਵਿੱਚ ਅੱਗ ਲੱਗੀ ਹੋਈ ਸੀਗੀ, ਜਿਸ ਨੂੰ ਸਾਡੇ ਫਾਇਰ ਫਾਈਟਰਾਂ ਨੇ ਪੂਰੀ ਮੁਸ਼ੱਕਤ ਦੇ ਨਾਲ ਕਾਬੂ ਕਰ ਲਿਆ।
ਅੱਗ ਲੱਗਣ ਦਾ ਕਾਰਨ ਪਤਾ ਲੱਗਾ ਤੁਹਾਨੂੰ?
ਅੱਗ ਲੱਗਣ ਦਾ ਕਾਰਨ ਜੀ ਦੇਖੋ, ਘਰ ਕੋਈ ਵੀ ਨਹੀਂ ਸੀਗਾ ਔਰ ਸਾਨੂੰ ਇਸ ਬਾਰੇ ਕੋਈ ਮਾਲਕਾਂ ਵੱਲੋਂ ਵੀ ਜਾਣਕਾਰੀ ਨਹੀਂ ਆਈ। ਜੋ ਸਾਨੂੰ ਲੱਗਦਾ ਹੈ ਕਿ ਸ਼ੋਰਟ ਸਰਕਟ ਦੇ ਕਰਕੇ, ਕਿਉਂਕਿ ਪੀਵੀਸੀ ਹੋਈ ਪਈ ਸੀ ਔਰ ਪੀਵੀਸੀ ਨੇ ਅੱਗ ਜਲਦੀ ਪਕੜ ਲਈ, ਜਿਸ ਕਰਕੇ ਇੰਨੀ ਅੱਗ ਇੱਕਦਮ ਫੈਲ ਗਈ।
ਕੋਈ ਨੁਕਸਾਨ ਸਰ ਕਿੰਨਾ ਕੁ?
ਨਹੀਂ ਜੀ, ਕੋਈ ਜਾਨੀ ਨੁਕਸਾਨ ਨਹੀਂ ਹੈ, ਮਾਲੀ ਨੁਕਸਾਨ ਤੇ ਹੈ ਹੀ ਹੈ ਜੋ ਉਹਨਾਂ ਦਾ ਨੁਕਸਾਨ ਹੋਇਆ ਵਾ। ਅੰਦਰ ਦੋ ਸਿਲੰਡਰ ਪਏ ਸੀਗੇ, ਉਹ ਵੀ ਮਹੱਲੇ ਵਾਲਿਆਂ ਨੇ ਤੇ ਫਾਇਰ ਬ੍ਰਿਗੇਡ ਨੇ ਹਿੰਮਤ ਕਰਕੇ ਬਾਹਰ ਕੱਢ ਲਏ ਸੀਗੇ। ਭਰੇ ਹੋਏ ਸਿਲੰਡਰ ਸੀਗੇ, ਉਹਨਾਂ ਨੂੰ ਵੀ ਉਹਨਾਂ ਨੇ ਸੇਫਟੀ ਨਾਲ ਕਰ ਲਿਆ ਔਰ ਸਾਰਾ ਅੱਗ ਨੂੰ ਕੰਟਰੋਲ ਕਰ ਲਿੱਤਾ ਗਿਆ।
ਕਿੰਨੇ ਗੱਡੀਆਂ ਲੱਗੀਆਂ ਸਰ ਆਪਣੀਆਂ?
ਆਪਣੀਆਂ ਤਕਰੀਬਨ ਦੋ ਤਿੰਨ ਗੱਡੀਆਂ ਲੱਗ ਗਈਆਂ ਜੀ। ਇੱਕ ਗੱਡੀ ਪਹਿਲਾਂ ਲੱਗੀ ਸੀ, ਉਸ ਤੋਂ ਬਾਅਦ ਇੱਕ ਦਾ ਪਾਣੀ ਕਰਕੇ ਤੇ ਇੱਕ ਦਾਦਾ ਕਲੋਨੀ ਤੋਂ ਆ ਕੇ ਤਿੰਨ ਗੱਡੀਆਂ ਦੇ ਆਸ-ਪਾਸ ਗੱਡੀਆਂ ਲੱਗ ਗਈਆਂ ਸਾਡੀ।